ਕੌਣ ਸੀ ਰਾਵਣ? ਕਿਉਂ ਮਨਾਇਆ ਜਾਂਦਾ ਹੈ dushehra? ਕੀ ਅਸੀਂ ਜੋ ਰਾਵਣ ਨੂੰ ਜਾਲਦੇ ਹਾਂ, ਉਸ ਦੇ ਪੁਤਲੇ ਸਾੜਦੇ ਹਾਂ, ਕੀ ਉਹ ਸਹੀ ਹੈ? ਕੀ ਸੱਚਮੁੱਚ ਹੀ ਰਾਵਣ ਇੱਕ ਇੰਨਾ ਬੇਕਾਰ ਬੰਦਾ ਸੀ, ਇੰਨਾ ਗਿਰਿਆ ਹੋਇਆ ਬੰਦਾ ਸੀ ਕਿ ਅੱਜ ਅਸੀਂ ਉਸ ਦੇ ਪੁਤਲੇ ਸਾੜਦੇ ਹਾਂ? ਚਲੋ ਆਜੋ ਜਾਣਦੇ ਹਾਂ ਕੌਣ ਸੀ ਰਾਵਣ। ਰਾਵਣ ਲੰਕਾ ਦੇਸ਼ ਦਾ ਰਾਜਾ ਸੀ। ਇਤਿਹਾਸਕ ਤੱਤਾਂ ਮੁਤਾਬਿਕ ਰਾਵਣ ਦਾ ਜਨਮ 5224 BC ਦੇ ਲਾਗੇ ਹੋਇਆ ਸੀ ਅਤੇ 4 ਦਸੰਬਰ 5076 BC ਨੂੰ ਉਸ ਦੀ ਮੌਤ ਹੋ ਗਈ। ਮਤਲਬ ਲਗਭਗ 42 ਸਾਲ ਦਾ ਜੀਵਨ ਬਸਰ ਕਰਕੇ ਉਹ ਇਸ ਸੰਸਾਰ ਤੋਂ ਚਲਾ ਗਿਆ। ਇਤਿਹਾਸ ਮੁਤਾਬਕ ਰਾਵਣ ਦਾ ਪਿਤਾ ਵਿਸਰਾਵਾ ਬਹੁਤ ਹੀ ਗੁਣੀ ਗਿਆਨੀ ਵਿਅਕਤੀ ਸੀ। ਰਾਵਣ ਦੀ ਮਾਤਾ ਦਾ ਨਾਂ ਕੈਕਸੀ ਸੀ। ਇਤਿਹਾਸ ਫਰੋਲਣ ਤੋਂ ਪਤਾ ਚੱਲਦਾ ਹੈ ਕਿ ਰਾਵਣ ਆਪ ਵੀ ਬਹੁਤ ਵੱਡਾ ਗਿਆਨੀ ਸੀ ਅਤੇ ਬਹੁਤ ਵੱਡਾ ਵਿਦਵਾਨ ਵਿਅਕਤੀ ਸੀ। ਉਸ ਨੂੰ 4 ਵੇਦ ਅਤੇ 6 ਸ਼ਾਸਤਰ ਜ਼ੁਬਾਨੀ ਕੰਠ ਸਨ। ਭਾਵੇਂ ਉਹ ਲੰਕਾ ਦਾ ਰਾਜਾ ਸੀ, ਪਰ ਉਹ ਬਹੁਤ ਦਿਆਲੂ ਅਤੇ ਪ੍ਰਭਾਵਸ਼ਾਲੀ ਸ਼ਾਸਕ ਸੀ। ਉਸ ਦੇ ਰਾਜ ਵਿੱਚ ਲੰਕਾ ਇੱਕ ਅਤੇ ਵਿਕਸਿਤ ਦੇਸ਼ ਸੀ। ਉਸ ਦੀ ਪ੍ਰਜਾ ਬਹੁਤ ਖੁਸ਼ ਸੀ। ਗਰੀਬ ਤੋਂ ਗਰੀਬ ਦੇ ਘਰ ਦੇ ਬਰਤਨ ਵੀ ਸੋਨੇ ਦੇ ਸਨ। ਇਹ ਵੀ ਸਾਹਮਣੇ ਆਇਆ ਹੈ ਕਿ ਉਹ ਬਹੁਤ ਹੀ ਬਲੀ ਅਤੇ ਯੋਧਾ ਪੁਰਸ਼ ਸੀ। ਇਤਿਹਾਸ ਮੁਤਾਬਕ ਰਾਵਣ ਦੇ 10 ਸਿਰ ਅਤੇ 20 ਹੱਥ ਸਨ। ਜਦੋਂ ਉਸ ਦਾ ਕੋਈ ਸਿਰ ਕਲਮ ਹੋ ਜਾਂਦਾ ਸੀ ਤਾਂ ਨਾਲ ਦੀ ਨਾਲ ਹੀ ਇੱਕ ਹੋਰ ਸਿਰ ਪੈਦਾ ਹੋ ਜਾਂਦਾ ਸੀ। ਇਹ ਵੀ ਪੜ੍ਹਨ ਨੂੰ ਮਿਲਿਆ ਹੈ ਕਿ ਰਾਵਣ ਦਾ ਸਿਰ ਤਾਂ ਇੱਕ ਹੀ ਸੀ, ਪਰ ਉਹ ਦੁਸ਼ਮਣ ਜਾਂ ਵਿਰੋਧੀ ਨੂੰ ਭੁਲੇਖਾ ਪਾਉਣ ਲਈ ਕਈ ਸਿਰ ਪੈਦਾ ਕਰ ਲੈਂਦਾ ਸੀ। ਭਾਵੇਂ ਰਾਮ ਦੀ ਕਹਾਣੀ ਮਨੋਮਿਤ ਅਤੇ ਕਾਲਪਨਿਕ ਜਾਪਦੀ ਹੈ, ਪਰ ਇਤਿਹਾਸ ਅਤੇ ਮਿਥਿਹਾਸ ਨੂੰ ਘੋਖਣ ਤੋਂ ਇੱਕ ਗੱਲ ਜ਼ਰੂਰ ਸਾਹਮਣੇ ਆਉਂਦੀ ਹੈ ਕਿ ਰਾਵਣ ਇੱਕ ਮਹਾਨ ਯੋਧਾ ਸੀ। ਬਿਨਾਂ ਸ਼ੱਕ ਰਾਵਣ ਇੱਕ ਮਹਾਨ ਯੋਧਾ ਸੀ, ਉਹ ਮਹਾਨ ਵਿਦਵਾਨ ਵੀ ਸੀ। ਉਸ ਦੇ 10 ਸਿਰਾਂ ਦਾ ਮਤਲਬ ਸੀ ਕਿ ਉਸ ਨੂੰ 4 ਵੇਦਾਂ ਅਤੇ 6 ਸ਼ਾਸਤਰਾਂ ਦਾ ਗਿਆਨ ਸੀ। ਉਸ ਨੂੰ ਸਾਇੰਸ ਸਮੇਤ 64 ਤਰ੍ਹਾਂ ਦੇ ਵਿਸ਼ਿਆਂ ਦਾ ਗਿਆਨ ਸੀ। ਉਹ ਆਪਣੇ ਸਮੇਂ ਦਾ ਬਹੁਤ ਹੀ ਸੂਝਵਾਨ ਵਿਅਕਤੀ ਸੀ। ਰਾਮ ਬਾਰੇ ਕਿਹਾ ਜਾਂਦਾ ਹੈ ਕਿ ਉਹ ਤਾਂ ਜੰਮਿਆ ਹੀ ਰਾਖਸ਼ਾਂ ਦਾ ਨਾਸ਼ ਕਰਨ ਲਈ ਸੀ। ramayan ਵਿੱਚ ਵੀ ਰਾਮ ਦੀ ਉਪਮਾ ਬਹੁਤ ਕੀਤੀ ਗਈ ਹੈ। ਉਸ ਨੂੰ ਵਿਸ਼ਨੂੰ ਦਾ ਅਵਤਾਰ ਦੱਸਿਆ ਗਿਆ ਹੈ। ਇਹ ਕਿਹਾ ਜਾਂਦਾ ਹੈ ਕਿ ਉਹ ਧਰਤੀ ਤੇ ਡਰ ਅਤੇ ਬਹੁਤ ਸਿਰੇ ਰਾਵਣ ਦਾ ਅੰਤ ਕਰਨ ਲਈ ਹੀ ਆਇਆ ਸੀ। ਕਿਹਾ ਜਾਂਦਾ ਹੈ ਕਿ ਬਨਵਾਸ ਦੌਰਾਨ ਇੱਕ ਦਿਨ ਰਾਮ ਅਤੇ ਉਸ ਦਾ ਭਰਾ ਲక్ష్ਮਣ ਅਤੇ ਸੀਤਾ ਗੋਦਾਵਰੀ ਦਰਿਆ ਦੇ ਕੰਢੇ ਤੁਰੇ ਜਾ ਰਹੇ ਹਨ।
ਜੋ ਰਾਖਸ਼ਾਂ ਦਾ ਇਲਾਕਾ ਸੀ। ਇਹ ਕਿਹਾ ਜਾਂਦਾ ਹੈ ਕਿ ਰਾਵਣ ਦੀ ਭੈਣ ਸਰੂਪਨਖਾ ਰਾਮਚੰਦਰ ਤੇ ਮੋਹਿਤ ਹੋ ਗਈ। ਜਦੋਂ ਉਸ ਦੀਆਂ ਅਜਿਹੀਆਂ ਗਤੀਵਿਧੀਆਂ ਦਾ ਰਾਮ ਨੇ ਵਿਰੋਧ ਕੀਤਾ ਤਾਂ ਉਸਨੇ ਬਦਲੇ ਵਿੱਚ ਸੀਤਾ ਤੇ ਹਮਲਾ ਕਰ ਦਿੱਤਾ। ਲక్ష్ਮਣ ਨੇ ਜਵਾਬੀ ਕਾਰਵਾਈ ਵਿੱਚ ਸਰੂਪਨਖਾ ਦਾ ਨੱਕ ਕੱਟ ਦਿੱਤਾ। ਇਸ ਗੱਲ ਤੋਂ ਨਿਰਾਸ਼ ਹੋ ਕੇ ਰਾਮ, ਲక్ష్ਮਣ ਅਤੇ ਸੀਤਾ ਤੇ ਹਮਲਾ ਕਰਨ ਲਈ ਰਾਖਸ਼ ਇਕੱਠੇ ਹੋ ਗਏ। ਲੜਾਈ ਵਿੱਚ ਰਾਮ ਨੇ ਉਹਨਾਂ ਨੂੰ ਹਰਾ ਦਿੱਤਾ। ਸਰੂਪਨਖਾ ਨੇ ਰਾਵਣ ਨੂੰ ਸੀਤਾ ਦਾ ਅਪਹਰਨ ਕਰਨ ਲਈ ਕਿਹਾ ਅਤੇ ਰਾਵਣ ਨੇ ਰਾਮ ਦੇ ਨਿਵਾਸ ਦਾ ਪਤਾ ਲਗਾਇਆ। ਰਾਵਣ ਨੇ ਆਪਣੀ ਜਾਦੂਈ ਸ਼ਕਤੀ ਰਾਹੀਂ ਇੱਕ ਸੋਹਣਾ ਹਿਰਨ ਛੱਡਿਆ, ਜਿਸ ਨੇ ਰਾਮ ਨੂੰ ਆਕਰਸ਼ਿਤ ਕੀਤਾ। ਰਾਵਣ ਸੀਤਾ ਨੂੰ ਉਧਾਲ ਕੇ ਆਪਣੇ ਹਵਾਈ ਰਥ ਰਾਹੀਂ ਲੰਕਾ ਲੈ ਗਿਆ ਅਤੇ ਰਾਵਣ ਨੇ ਸੀਤਾ ਨੂੰ ਆਪਣੇ ਮਹਿਲ ਦੀ ਅਤਿ ਸੁੰਦਰ ਜਗ੍ਹਾ ਅਸ਼ੋਕਾ ਬਾਗ ਵਿੱਚ ਨਿਵਾਸ ਕਰਾਇਆ। ਇਤਿਹਾਸ ਮੁਤਾਬਿਕ ਸੀਤਾ ਰਾਵਣ ਦੇ ਕਬਜ਼ੇ ਵਿੱਚ ਤਕਰੀਬਨ 1 ਸਾਲ ਰਹੀ, ਜਿਸ ਦੌਰਾਨ ਰਾਵਣ ਨੇ ਉਸ ਨਾਲ ਕੋਈ ਵੀ ਦੁਰਵਿਵਹਾਰ ਨਹੀਂ ਕੀਤਾ। ਰਾਮ ਨੇ ਪਿੱਛਾ ਕੀਤਾ ਅਤੇ ਲੰਮਾ ਪੈਂਡਾ ਤੈਅ ਕਰਕੇ ਰਾਵਣ ਨਾਲ ਯੁੱਧ ਕੀਤਾ। ਦੋਹਾਂ ਵਿੱਚ ਕਈ ਯੁੱਧ ਹੋਏ। ਰਾਮ ਦਾ ਇੱਕ ਤੀਰ ਰਾਵਣ ਦੀ ਛਾਤੀ ਵਿੱਚ ਸਿੱਧਾ ਲੱਗਿਆ, ਜੋ ਰਾਵਣ ਦੇ ਦਿਲ ਅਤੇ ਨਾਭੀ ਨੂੰ ਚੀਰਦਾ ਹੋਇਆ ਪਾਰ ਹੋ ਗਿਆ ਅਤੇ ਮੁੜ ਰਾਮ ਦੇ ਤੀਰਾਂ ਵਾਲੇ ਭੱਥੇ ਵਿੱਚ ਚਲਾ ਗਿਆ। ਇਹ ਸਭ ਗੱਲਾਂ ਇਤਿਹਾਸ ਅਤੇ ਮਿਥਿਹਾਸ ਦਾ ਹਿੱਸਾ ਹਨ। ਇਸ ਵਿੱਚ ਕੋਈ ਵੀ ਗੱਲ ਮਨ ਘੜਤ ਅਤੇ ਬਾਹਰੀ ਨਹੀਂ ਹੈ। ਰਾਮ ਅਤੇ ਉਸ ਦੀ ਸੈਨਾ ਰਾਵਣ ਨੂੰ ਆਸਾਨੀ ਨਾਲ ਨਹੀਂ ਸੀ ਹਰਾ ਸਕੀ। 10ਵੇਂ ਦਿਨ ਵੀ ਵਿਭੀਸ਼ਣ ਵੱਲੋਂ ਰਾਮ ਨੂੰ ਰਾਵਣ ਦੀ ਮੌਤ ਦੇ ਗੁਪਤ ਭੇਸ ਦੱਸਣ ਨਾਲ ਰਾਮ ਰਾਵਣ ਨੂੰ ਮਾਰਨ ਵਿੱਚ ਸਫਲ ਹੋ ਗਿਆ। ਰਾਵਣ ਕੋਈ ਆਮ ਮਨੁੱਖ ਨਹੀਂ ਸੀ, ਉਸ ਨੇ ਦੇਵਤਿਆਂ ਤੇ ਵੀ ਜਿੱਤਾਂ ਪ੍ਰਾਪਤ ਕੀਤੀਆਂ ਹਨ। ਰਾਮ ਦੀ ਰਾਵਣ ਤੇ ਜਿੱਤ ਨੂੰ ਵਿਜੇ ਦਸ਼ਮੀ ਵਜੋਂ ਮਨਾਇਆ ਜਾਂਦਾ ਹੈ। ਦੁਸਹਿਰੇ ਵਾਲੇ ਦਿਨ ਰਾਵਣ ਅਤੇ ਉਸ ਦੇ ਪਰਿਵਾਰ ਦੇ ਮੈਂਬਰਾਂ ਦੇ ਹਰ ਸਾਲ ਪੁਤਲੇ ਸਾੜੇ ਜਾਂਦੇ ਹਨ। ਰਾਮ ਦੀ ਜਿੱਤ ਨੂੰ ਅਤੇ ਰਾਵਣ ਦੀ ਹਾਰ ਨੂੰ ਨੇਕੀ ਤੇ ਬਦੀ ਤੇ ਜਿੱਤ ਵਜੋਂ ਮਨਾਇਆ ਜਾਂਦਾ ਹੈ। ਸ਼੍ਰੀ ਰਾਮ ਨੂੰ ਆਗਿਆਕਾਰ ਪੁੱਤਰ ਅਤੇ ਯੋਗ ਪਤੀ ਵਜੋਂ ਜਾਣਿਆ ਜਾਂਦਾ ਹੈ। ਹਰ ਸਾਲ ramleela ਦਾ ਆਯੋਜਨ ਕਰਕੇ ਲੋਕਾਂ ਨੂੰ ਰਾਮ ਦੀ ਜਿੱਤ ਅਤੇ ਰਾਵਣ ਦੀ ਹਾਰ ਯਾਦ ਕਰਵਾਈ ਜਾਂਦੀ ਹੈ। ਪਰ ਰਾਵਣ ਉੱਚ ਕੋਟੀ ਦਾ ਵਿਦਵਾਨ ਯੋਧਾ, ਇੱਕ ਕੁਸ਼ਲ ਸ਼ਾਸਕ ਅਤੇ ਉਹ ਦਿਆਲੂ ਰਾਜਾ ਹੋਣ ਦੇ ਨਾਲ-ਨਾਲ ਇੱਕ ਚੰਗਾ ਭਰਾ ਵੀ ਸੀ, ਇਸ ਬਾਰੇ ਕੁਝ ਵੀ ਨਹੀਂ ਦੱਸਿਆ ਜਾਂਦਾ।
ਰਾਵਣ ਦੇ ਭਰਾ ਵਜੋਂ ਨਿਭਾਏ ਫਰਜ਼ ਵੇਖ ਕੇ ਤਾਂ ਇਹ ਕਹਿਣਾ ਅਣਉਚਿਤ ਨਹੀਂ ਹੋਵੇਗਾ ਕਿ ਜੇਕਰ ਕਿਸੇ ਦਾ ਭਰਾ ਹੋਵੇ ਤਾਂ ਉਹ ਰਾਵਣ ਵਰਗਾ ਹੋਵੇ, ਜਿਸ ਨੇ ਆਪਣੀ ਭੈਣ ਦੀ ਖਾਤਰ ਆਪਣਾ ਜੀਵਨ ਅਤੇ ਰਾਜ ਭਾਗ ਦਾਅ 'ਤੇ ਲਗਾ ਦਿੱਤਾ। ਤਰਕ ਵਿਤਰਕ ਵੇਖਣ ਤੋਂ ਬਾਅਦ ਤਾਂ ਨਹੀਂ ਲੱਗਦਾ ਕਿ ਰਾਵਣ ਨੂੰ ਤਿਰਸਕਾਰਿਆ ਜਾਣਾ ਚਾਹੀਦਾ ਹੈ। ਉਹ ਨਫ਼ਰਤ ਦਾ ਪਾਤਰ ਨਹੀਂ ਹੋਣਾ ਚਾਹੀਦਾ। ਉਸ ਦੀ ਇੱਕ ਗਲਤੀ ਦਾ ਕਾਰਨ, ਜੋ ਉਸ ਨੇ ਆਪਣੀ ਭੈਣ ਦਾ ਬਦਲਾ ਲੈਣ ਲਈ ਕੀਤੀ ਸੀ, ਉਸ ਨੂੰ ਬਦੀ ਦਾ ਪ੍ਰਤੀਕ ਕਹਿਣਾ ਉਚਿਤ ਨਹੀਂ ਹੈ। ਰਾਵਣ ਨੇ ਰਾਮ ਅਤੇ ਲక్ష్ਮਣ ਤੋਂ ਆਪਣੀ ਭੈਣ ਦੀ ਬੇਇੱਜ਼ਤੀ ਦਾ ਬਦਲਾ ਲੈਣ ਲਈ ਹੀ ਸੀਤਾ ਦਾ ਅਪਹਰਨ ਕੀਤਾ ਸੀ। ਉਸ ਦੀ ਕੋਈ ਮੰਦੀ ਭਾਵਨਾ ਸੀਤਾ ਦੇ ਅਪਹਰਨ ਪਿੱਛੇ ਵਿਖਾਈ ਨਹੀਂ ਦਿੰਦੀ। ਸੀਤਾ ਨੂੰ ਉਸਨੇ ਬੜੇ ਹੀ ਅਦਬ ਨਾਲ ਆਪਣੇ ਮਹਿਲ ਵਿੱਚ ਠਹਿਰਾਇਆ ਅਤੇ ਉਸ ਨਾਲ ਕੋਈ ਵੀ ਦੁਰਵਿਵਹਾਰ ਨਹੀਂ ਕੀਤਾ। ਉਸ ਦੇਸ਼ ਦਾ ਸ਼ਾਸਕ ਸੀ ਤੇ ਉਹ ਕੋਈ ਆਮ ਵਿਅਕਤੀ ਨਹੀਂ ਸੀ। ਫਿਰ ਉਹ ਕਿਸ ਤਰ੍ਹਾਂ ਆਪਣੀ ਭੈਣ ਦੀ ਬੇਇੱਜ਼ਤੀ ਬਰਦਾਸ਼ਤ ਕਰ ਸਕਦਾ ਸੀ? ਕੋਈ ਵੀ ਆਪਣੀ ਧੀ ਭੈਣ ਦੀ ਬੇਇੱਜ਼ਤੀ ਨਹੀਂ ਸਹਾਰਦਾ। ਅੱਜ ਵੀ ਧੀ ਭੈਣ ਦੀ ਇੱਜ਼ਤ ਦੀ ਖਾਤਰ ਮਰਨ ਮਰਾਈ ਹੋ ਜਾਂਦੀ ਹੈ ਤੇ ਕਤਲ ਹੋ ਜਾਂਦੇ ਹਨ। ਰਾਵਣ ਨੇ ਇੱਕ ਭਰਾ ਵਾਲਾ ਫਰਜ਼ ਨਿਭਾਇਆ ਸੀ। ਕਿਸੇ ਦੀ ਧੀ ਭੈਣ ਦੀ ਬੇਇੱਜ਼ਤੀ ਹੋਵੇ ਤਾਂ ਇੱਕ ਭਰਾ ਉਹ ਕੁਝ ਹੀ ਕਰਦਾ ਹੈ। ਰਾਵਣ, ਜਿਸ ਨੂੰ ਦੁਸ਼ਮਣ ਦੇ ਰੂਪ ਵਿੱਚ ਜਾਣਿਆ ਜਾਂਦਾ ਹੈ, ਉਹ ਸ਼ਿਵ ਦਾ ਸਭ ਤੋਂ ਵੱਡਾ ਉਪਾਸਕ ਸੀ। ਉਸਨੇ ਕਾਲ ਨੂੰ ਆਪਣੇ ਮੰਜੇ ਦੇ ਪਾਵੇ ਨਾਲ ਬੰਨ੍ਹਿਆ ਹੋਇਆ ਸੀ। ਰਾਵਣ ਨੂੰ ਬਾਲੀ, ਇੰਡੋਨੇਸ਼ੀਆ, ਭਾਰਤ ਦੇ ਕੁਝ ਹਿੱਸਿਆਂ ਵਿੱਚ ਵੀ ਪੂਜਿਆ ਜਾਂਦਾ ਹੈ। ਪੰਜਾਬ ਦੇ ਪਾਇਲ ਸ਼ਹਿਰ ਵਿੱਚ ਵੀ ਦੁਸ਼ਹਿਰੇ ਵਾਲੇ ਦਿਨ ਰਾਵਣ ਦੀ ਪੂਜਾ ਕੀਤੀ ਜਾਂਦੀ ਹੈ। ਜੇ ਲਾਈਏ ਤਾਂ ਅੱਜ ਕੱਲ੍ਹ ਰਾਵਣ ਨਾਲੋਂ ਵੀ ਭਿਅੰਕਰ ਲੋਕੀ ਹਨ, ਜੋ ਕਿ ਬਲਾਤਕਾਰ ਕਰਦੇ ਹਨ, ਜੋ ਕਿ ਚੋਰੀਆਂ ਕਰਦੇ ਹਨ, ਕਿੰਨੇ ਵੱਡੇ ਵੱਡੇ ਅਪਰਾਧ ਕਰਦੇ ਹਨ। ਅਸੀਂ ਉਹਨਾਂ ਦੇ ਪੁਤਲੇ ਕਿਉਂ ਨਹੀਂ ਸਾੜਦੇ? ਉਹ ਤਾਂ ਸਾਡੇ ਸਾਹਮਣੇ ਹਨ, ਅਸੀਂ ਉਹਨਾਂ ਨੂੰ ਕਿਉਂ ਨਹੀਂ ਜਿੰਦਾ ਸਾੜ ਦਿੰਦੇ? ਆਹ ਹੁਣੇ ਨਵਾਂ ਨਵਾਂ ਕਾਂਡ ਹੋਇਆ ਹੁਸ਼ਿਆਰਪੁਰ ਵਿੱਚ, ਇੱਕ ਛੋਟੇ ਬੱਚੇ ਦੇ ਨਾਲ ਜੋ ਦੁਸ਼ਕਰਮ ਕੀਤਾ, ਅਸੀਂ ਉਹਨਾਂ ਨੂੰ ਕਿਉਂ ਨਹੀਂ ਸਾੜ ਦਿੰਦੇ? ਅੱਜ ਕੱਲ੍ਹ ਅਸੀਂ ਇਹ ਸੋਚੀਏ ਕਿ ਜੋ ਅਸੀਂ ਰਾਵਣ ਨੂੰ ਸਾੜਦੇ ਹਾਂ, ਜਿਹੜੇ ਬੰਦੇ ਖੁਦ ਰਾਵਣ ਨੂੰ ਸਾੜਦੇ ਹਨ, ਕਿ ਉਹਨਾਂ ਦੇ ਅੰਦਰ ਰਾਵਣ ਨਹੀਂ ਹੈ? ਉਹ ਤਾਂ ਰਾਵਣ ਨਾਲੋਂ ਵੀ ਗਿਰੇ ਹੋਏ ਹਨ। ਤੁਹਾਡਾ ਇਸ ਬਾਰੇ ਕੀ ਵਿਚਾਰ ਹੈ? ਕਮੈਂਟਾਂ ਵਿੱਚ ਜ਼ਰੂਰ ਦੱਸਿਓ।